ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਪ ਜੀਆਂ ਨੂੰ ਗੁਰਦੁਆਰਾ ਬਾਬਾ ਨਾਨਕ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਇਹ ਗੁਰਦੁਆਰਾ ਸਕੁਮਿਅਸ਼ ਸ਼ਹਿਰ ਵਿੱਚ ਸਥਿਤ ਹੈ। ਸਕੁਮਿਅਸ਼ ਸ਼ਹਿਰ ਬ੍ਰਿਟਿਸ਼ ਕੋਲੰਬੀਆ ਦੇ ਰਾਜ ਕੈਨੇਡਾ ਵਿੱਚ ਹੈ। ਇਹ ਬਾਹਰ ਗੱਡੀ ਪਾਰਕਿੰਗ ਕਰ ਰਹੀ ਹੈ। ਇਸ ਗੱਡੀ ਵਿੱਚ ਅਸੀਂ ਵੈਨਕੂਵਰ ਤੋਂ ਆਏ ਹਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ। ਇਹ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ ਜੋ ਸਾਡਾ ਸਵਾਗਤ ਕਰ ਰਹੀ ਹੈ। ਇਹ ਗੁਰਦੁਆਰਾ ਸਾਹਿਬ ਦਾ ਦਰਬਾਰ ਹਾਲ ਹੈ, ਜਿੱਥੇ ਸੰਗਤਾਂ ਨਤਮਸਤਕ ਹੋ ਰਹੀਆਂ ਹਨ। ਇਹ ਰਸੋਈ ਘਰ ਹੈ। ਇਸ ਦੇ ਨਾਲ ਹੀ ਲੰਗਰ ਹਾਲ ਹੈ। ਆਪ ਹੁਣ ਰਸੋਈ ਘਰ ਦੇ ਦਰਸ਼ਨ ਕਰ ਰਹੇ ਹੋ। ਲੰਗਰ ਹਾਲ ਦੇ ਵਿੱਚ ਸੰਗਤਾਂ ਲੰਗਰ ਦਾ ਆਨੰਦ ਮਾਣ ਰਹੀਆਂ ਹਨ। ਇੱਥੋਂ ਦੇ ਪ੍ਰਬੰਧਕ ਕਮੇਟੀ ਨੇ ਸੰਗਤਾਂ ਆਈਆਂ ਹੋਈਆਂ ਦੇ ਲਈ ਲੰਗਰ ਦੀ ਸੇਵਾ ਕੀਤੀ।
ਇਹ ਬਜ਼ੁਰਗਾਂ ਦਾ ਜਥਾ ਵੈਨਕੂਵਰ ਤੋਂ ਦਰਸ਼ਨਾਂ ਦੇ ਲਈ ਆਇਆ ਹੋਇਆ ਹੈ। ਉਮੀਦ ਹੈ ਆਪ ਜੀਆਂ ਨੂੰ ਇਹ ਪਸੰਦ ਆਏਗਾ। ਜੇ ਆਪ ਨੂੰ ਇਹ ਪਸੰਦ ਹੈ ਤਾਂ ਲਾਈਕ ਕਰਨਾ ਅਤੇ ਸ਼ੇਅਰ ਕਰਨਾ।